ਗ੍ਰਿਫਤਾਰ ਕੀਤੀ ਹੈ।
ਇਹ ਡਾਕਟਰ ਪ੍ਰਗਿਆ ਜੈਨ IPS SSP Faridkot ਜੀ ਵੱਲੋਂ ਜ਼ਿਲ੍ਹਾ ਫਰੀਦਕੋਟ ਨੂੰ ਕ੍ਰਾਈਮ ਫ੍ਰੀ ਕਰਨ ਲਈ ਜਿਹੜੇ ਆ ਵੱਖ-ਵੱਖ ਸਮੇਂ ਤੇ ਦਿਸ਼ਾ ਨਿਰਦੇਸ਼ ਦਿੱਤੇ ਜਾਂਦੇ ਆ, ਉਹਨਾਂ ਦੀ ਅਗਵਾਈ ਦੇ ਹੇਠ ਕੱਲ੍ਹ ਜਿਹੜੇ ਆ ਥਾਣਾ ਸਿਟੀ ਕੋਟਕਪੂਰਾ ਦੀ ਪੁਲਿਸ ਵੱਲੋਂ ਸ਼ੱਕੀ ਵਿਅਕਤੀਆਂ ਦੀ ਚੈਕਿੰਗ ਕੀਤੀ ਜਾ ਰਹੀ ਸੀ, ਜੋ ਇਸ ਦੌਰਾਨ ਹੀ ਥਾਣਾ ਸਿਟੀ ਕੋਟਕਪੂਰਾ ਦੀ ਪੁਲਿਸ ਨੂੰ ਇੱਕ ਸੂਚਨਾ ਮਿਲੀ ਹੈ ਕਿ ਕੁਝ ਵਿਅਕਤੀ ਜਿਹੜੇ ਆ ਗੁਰੂ ਤੇਗ ਬਹਾਦਰ ਨਗਰ ਦੇ ਨੇੜੇ ਖਾਲੀ ਬੇਆਬਾਦ ਜਗ੍ਹਾ ਤੇ ਬੈਠ ਕੇ ਲੁੱਟ ਖੋਹ ਦੀ ਵਾਰਦਾਤਾਂ ਕਰਨ ਦੀ ਯੋਜਨਾ ਬਣਾ ਰਹੇ ਆ।
ਪਾਲਿਆ, ਤੂੰ ਤਾਂ ਦੁੱਕੀ ਦਾ ਕੰਮ ਕਰਨਾ, ਸਾਨੂੰ ਤਾਂ ਕਰ ਲੈਣ, ਚੁੱਪ ਕਰ। ਚੁੱਪ ਕਰ।
ਇਹਨਾਂ ਤੇ ਪਹਿਲਾਂ ਵੀ ਲੁੱਟ ਖੋਹ ਤੇ ਨਸ਼ਾ ਦੇ ਮੁਕੱਦਮੇ ਦਰਜ ਹੈ, ਜੋ ਪੁਲਿਸ ਨੇ ਫੌਰੀ ਕਾਰਵਾਈ ਕਰਦਿਆਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਕਰਕੇ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਕਾਰਵਾਈ ਅਮਲ 'ਚ ਲਿਆਂਦੀ ਗਈ ਹੈ। ਇਹਨਾਂ ਨੂੰ ਪੇਸ਼ ਅਦਾਲਤ ਕਰਕੇ ਰਿਮਾਂਡ ਹਾਸਲ ਕਰਕੇ ਇਹਨਾਂ ਦੀ ਹੋਰ ਪੁੱਛਗਿੱਛ ਕੀਤੀ ਜਾਏਗੀ। ਜਿਹੜੇ ਗ੍ਰਿਫਤਾਰ ਕੀਤੇ ਵਿਅਕਤੀ 5 ਵਿਅਕਤੀ ਨੇ, ਇਹਨਾਂ ਵਿੱਚ ਸੰਦੀਪ ਸਿੰਘ ਉਰਫ ਸੀਪਾ, ਰਾਮ ਸਿੰਘ ਰਾਮਾ, ਅੰਮ੍ਰਿਤਪਾਲ, ਅਜੇ ਸਿੰਘ ਤੇ ਅਮਰਜੀਤ ਬਿੰਦ ਵਜੋਂ ਇਹਨਾਂ ਦੀ ਜਿਹੜੀ ਹੈ ਪਹਿਚਾਣ ਹੋਈ ਹੈ।
ਪਾਲਿਆ, ਤੂੰ ਤਾਂ ਦੁੱਕੀ ਦਾ ਕੰਮ ਕਰਨਾ, ਸਾਨੂੰ ਤਾਂ ਕਰ ਲੈਣ, ਚੁੱਪ ਕਰ।
ਇਹ ਪੰਜੇ ਵਿਅਕਤੀ ਕੋਟਕਪੂਰਾ ਦੇ ਰਹਿਣ ਵਾਲੇ ਆ। ਇਹਨਾਂ ਦੇ ਵਿੱਚੋਂ ਜਿਹੜੇ 5 ਬੰਦੇ ਗ੍ਰਿਫਤਾਰ ਕੀਤੇ ਆ, ਉਹਨਾਂ ਸੰਦੀਪ ਸਿੰਘ ਸੀਪਾ ਤੇ ਅਜੇ ਸਿੰਘ ਦੇ ਖਿਲਾਫ ਦੋ ਦੋ ਮੁਕੱਦਮੇ ਦਰਜ ਹੈ, ਰਾਮ ਸਿੰਘ ਰਾਮੇ ਦੇ ਖਿਲਾਫ ਇੱਕ ਮੁਕੱਦਮਾ ਦਰਜ ਹੈ।
ਚੁੱਪ ਕਰ।
ਇਹਨਾਂ ਤੋਂ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਮਾੜੇ ਅਨਸਰਾਂ ਦੇ ਖਿਲਾਫ ਜਿਹੜੀ ਹੈ ਕਾਰਵਾਈ ਜਿਹੜੀ ਹੈ ਹੋਰ ਸਖਤ ਕੀਤੀ ਜਾ ਰਹੀ ਹੈ। ਜਿਹੜੇ ਗ੍ਰਿਫਤਾਰ ਦੋਸ਼ੀ ਆ, ਇਹਨਾਂ ਤੋਂ ਬਰਾਮਦਗੀ ਜਿਹੜੀ ਹੋਈ ਹੈ, ਦੋ ਖੰਡੇ ਆ, ਇੱਕ ਗਰਾਰੀ ਮਿਲੀ ਹੈ ਲੋਹਾ ਲੱਗੀ ਰਾਡ ਤੇ, ਕਾਪਾ ਤੇ ਸੱਬਲ ਹੈ। ਤੇ ਹੋਰ ਪੁੱਛਗਿੱਛ ਤੇ ਜੋ ਖੁਲਾਸੇ ਹੋਣਗੇ ਉਹਦੇ ਸੰਬੰਧੀ ਆਪ ਜੀ ਨੂੰ ਸੂਚਿਤ ਕਰਾਂਗੇ।